ਕਿ ਵੱਡਾ ਖੁਲਾਸਾ ਹੋਇਆ ਹੈ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਕੱਲ੍ਹ ਹੀ ਡੀਐਸਪੀ ਦੀ ਨਹਿਰ ਦੇ ਕੋਲੋਂ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਲਗਾਤਾਰ ਜਾਰੀ ਸੀ। ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਸੀ ਤੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਹੋ ਸਕਦਾ ਹੈ ਸੁਸਾਈਡ ਹੋਵੇ ਜਾਂ ਫਿਰ ਐਕਸੀਡੈਂਟ ਕੇਸ ਹੋਵੇ, ਜਿਸ ਤੋਂ ਬਾਅਦ ਕਿ ਅੱਜ ਜਿਹੜਾ ਵੱਡਾ ਖੁਲਾਸਾ ਹੋ ਗਿਆ ਡੀਐਸਪੀ ਕਤਲ ਮਾਮਲੇ ਦੇ ਵਿੱਚ ਕਿ ਡੀਐਸਪੀ ਨੂੰ ਗੋਲੀ ਮਾਰੀ ਗਈ ਸੀ। ਇਸ ਹੋਰ ਮਾਮਲੇ ਤੇ ਜਾਣਕਾਰੀ ਲਈ ਮੇਰੇ ਨਾਲ ਜੁੜੇ ਨੇ ਮੇਰੇ ਸਹਿਯੋਗੀ ਸੁਰਿੰਦਰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਸੁਰਿੰਦਰ, ਇਸ ਬਾਰੇ ਤੁਹਾਡੇ ਕੋਲ ਹੋਰ ਕੀ ਜਾਣਕਾਰੀ ਹੈ ਕਿ ਡੀਐਸਪੀ ਕਤਲ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਜਿਹੜਾ ਅੱਜ ਹੋਇਆ ਹੈ ਕਿ ਉਹਨਾਂ ਨੂੰ ਗੋਲੀ ਮਾਰੀ ਗਈ ਸੀ?
ਹਾਂ ਬਿਲਕੁਲ ਭਾਵਨਾ ਕਿ ਜਿੱਦਾਂ ਕਿ ਨਵੇਂ ਸਾਲ ਵਾਲੇ ਦਿਨ, ਜਿੱਦਾਂ ਇਕੱਤੀ ਦਸੰਬਰ ਸੀਗੀ, ਉਸ ਦਿਨ ਦੁਪਹਿਰ ਦੀ ਘਟਨਾ ਹੈਗੀ ਜਦੋਂ ਕਿ ਡੀਐਸਪੀ ਦੇ ਕੋਈ ਪੁਰਾਣੇ ਸਾਥੀ ਸੀਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੈਂ ਸ਼ੁਰੂ ਤੋਂ ਸਾਰਾ ਵੇਰਵਾ ਦੱਸ ਦਿੰਦਾ ਹੈਗਾ ਵੀ ਕਿਵੇਂ ਕਿਵੇਂ ਇਹ ਸਾਰਾ ਘਟਨਾਕ੍ਰਮ ਵਾਪਰਦਾ ਹੈਗਾ, ਕਿਉਂਕਿ ਕੱਲ ਦੀ ਦਿਹਾੜੀ ਦੇ ਵਿੱਚ ਇੱਕ ਸੀਸੀਟੀਵੀ ਵੀ ਮਿਲੀ ਹੈਗੀ, ਅਸੀਂ ਉਹਦੇ ਉਹਦੇ ਬਾਰੇ ਵੀ ਜਾਂਚ ਜ਼ਰੂਰ ਕਰਾਂਗੇ। ਪਰ ਕੁਝ ਦਿਨ ਪਹਿਲਾਂ ਇੱਕ ਐਕਸੀਡੈਂਟ ਹੁੰਦਾ ਫਗਵਾੜਾ ਰੋਡ ਦੇ ਉੱਤੇ, ਜਿੱਥੇ ਕਿ ਇੱਕ ਰਾਘਵ ਰੈਸਟੋਰੈਂਟ ਨਾਮ ਦਾ ਕੋਈ ਰੈਸਟੋਰੈਂਟ ਹੈਗਾ ਲਵਲੀ ਯੂਨੀਵਰਸਿਟੀ ਦੇ ਲਾਗੇ, ਉਹਦੇ ਵਿੱਚ ਗੱਡੀ ਇਹਨਾਂ ਦੀ ਵੱਜਦੀ ਹੈ, ਐਕਸੀਡੈਂਟ ਹੁੰਦਾ ਹੈ। ਉਸ ਤੋਂ ਬਾਅਦ ਉਹ ਗੱਡੀ ਮਾਲਕ ਜਿਹੜਾ ਹੈਗਾ ਰਾਘਵ, ਉਹ ਡੀਐਸਪੀ ਸਾਹਿਬ ਨੂੰ ਕਹਿੰਦਾ ਕਿ ਮੇਰੀ ਗੱਡੀ ਠੀਕ ਕਰਵਾ ਦਿਓ। ਉਹ ਗੱਡੀ ਆਉਂਦੀ ਹੈਗੀ ਆ ਕਚਹਿਰੀ ਚੌਂਕ ਦੇ ਵਿੱਚ, ਕੋਈ ਸ਼ਹਿਰੀ ਨਾਮ ਦਾ ਗੈਰੇਜ ਹੈਗਾ ਜਾਂ ਸ਼ਹਿਰੀ ਨਾਮ ਦਾ ਲੜਕਾ ਹੈਗਾ ਜਿਹੜਾ ਉਹ ਗੱਡੀ ਰਿਪੇਅਰ ਕਰਦਾ। ਉਸ ਤੋਂ ਬਾਅਦ ਡੀਐਸਪੀ ਸਾਹਿਬ ਦੀ ਸ਼ਹਿਰੀ ਦੇ ਵਿੱਚ ਦੋਸਤਾਨਾ ਹੋ ਜਾਂਦਾ। ਦੋਸਤਾਨਾ ਹੋਣ ਤੋਂ ਬਾਅਦ ਡੀਐਸਪੀ ਸ਼ਹਿਰੀ ਨੂੰ ਕਹਿੰਦਾ ਇੱਕ ਗੱਡੀ ਹੋਰ ਹੈਗੀ ਆਪਣੇ ਕੋਲੇ, ਉਹ ਵੀ ਤੁਸੀਂ ਠੀਕ ਕਰ ਦਿਓ। ਹਾਮੀ ਭਰ ਦਿੰਦੇ ਨੇ ਸ਼ਹਿਰੀ ਸਾਹਿਬ। ਸ਼ਹਿਰੀ ਸਾਹਿਬ ਗੱਡੀ ਲੈਣ ਵਾਸਤੇ ਇਹਨਾਂ ਦੇ ਘਰੇ ਜਾਂਦੇ ਨੇ ਨਵੇਂ ਸਾਲ ਵਾਲੇ ਦਿਨ।
ਜੀ।
ਗੱਡੀ ਲੈ ਕੇ ਗੱਡੀ ਜਦੋਂ ਗੱਡੀ ਲੈਣ ਜਾਂਦੇ ਨੇ, ਉਦੋਂ ਰਾਘਵ ਜਿਹਦਾ ਪਹਿਲਾ ਐਕਸੀਡੈਂਟ ਹੁੰਦਾ ਗੱਡੀ ਦਾ, ਉਹ ਵੀ ਨਾਲ ਸ਼ਹਿਰੀ ਦੇ ਹੁੰਦਾ। ਉੱਥੇ ਚਾਹ ਪਾਣੀ ਕੌਫੀ ਵਗੈਰਾ ਪੀਂਦੇ ਨੇ ਤੇ ਗੱਡੀ ਲੈ ਕੇ ਜਲੰਧਰ ਨੂੰ ਰਵਾਨਾ ਹੁੰਦੇ, ਤੇ ਡੀਐਸਪੀ ਸਾਹਿਬ ਕਹਿੰਦੇ ਨੇ ਕਿ ਮੈਨੂੰ ਵੀ ਲੈ ਜਾਓ, ਮੈਂ ਆਪਣੇ ਦੋਸਤ ਦੇ ਨਾਲ ਉੱਥੇ ਨਵੇਂ ਸਾਲ ਦੀ ਪਾਰਟੀ ਜਸ਼ਨ ਮਨਾਉਣਾ। ਉਹ ਉਹਨਾਂ ਦੀ ਗੱਡੀ ਦੇ ਵਿੱਚ ਬੈਠ ਕੇ ਉੱਥੋਂ ਨਿਕਲ ਜਾਂਦੇ ਨੇ। ਪਰ ਦੂਸਰੇ ਪਾਸੇ ਜਿਹੜਾ ਗਨਮੈਨ ਹੈਗਾ ਡੀਐਸਪੀ ਦਾ, ਉਹ ਵੀ ਜਾਣ ਦੀ ਗੱਲ ਕਰਦਾ, ਪਰ ਡੀਐਸਪੀ ਸਾਹਿਬ ਕਹਿੰਦੇ ਨੇ ਵੀ ਮੈਂ ਤਾਂ ਜਸ਼ਨ ਮਨਾਉਣ ਚੱਲਾਂ, ਤੂੰ ਘਰੇ ਰਹਿ। ਉੱਥੋਂ ਨਿਕਲਦੇ ਨੇ ਤੇ ਸ਼ਹਿਰੀ ਦੇ ਵਰਕਸ਼ਾਪ ਜਿਹੜੀ ਹੈਗੀ ਉੱਥੇ ਪਹੁੰਚ ਜਾਂਦੇ ਨੇ। ਜਿਹੜਾ ਰਾਘਵ ਹੈਗਾ ਉਹਨੂੰ ਉੱਥੇ ਉਤਾਰਿਆ ਜਾਂਦਾ ਹੈ ਤੇ ਸ਼ਹਿਰੀ ਡੀਐਸਪੀ ਸਾਹਿਬ ਨੂੰ ਲੈ ਕੇ ਜਿਹੜਾ ਟੈਕਸੀ ਸਟੈਂਡ ਹੈਗਾ ਜਿੱਥੇ ਉਹਨਾਂ ਨੇ ਜਸ਼ਨ ਮਨਾਉਣਾ, ਪਾਰਟੀ ਕਰਨੀ ਸੀ, ਉੱਥੇ ਪਹੁੰਚ ਜਾਂਦੇ ਨੇ। ਉੱਥੇ ਉਹ ਦੇਖਦੇ ਜਿਹੜੀ ਉਹ ਟੈਕਸੀ ਸਟੈਂਡ ਸੀਗਾ ਉਹਨੂੰ ਲੋਕ ਲੱਗਾ ਹੁੰਦਾ, ਤਾਲਾ ਲੱਗਾ ਹੁੰਦਾ। ਉੱਥੋਂ ਉਹ ਆਟੋ 'ਚ ਬੈਠਦੇ ਨੇ ਤੇ ਵਰਕਸ਼ਾਪ ਪਹੁੰਚ ਜਾਂਦੇ ਨੇ, ਵਰਕਸ਼ਾਪ ਚੌਂਕ ਦੇ ਵਿੱਚ। ਉੱਥੋਂ ਦੀ ਸੀਸੀਟੀਵੀ ਜਿਹੜੀ ਹੈਗੀ ਕੱਲ ਪੁਲਿਸ ਅਧਿਕਾਰੀਆਂ ਨੂੰ ਮਿਲੀ ਹੈ, ਜਿੱਥੋਂ ਕਿ ਉਹ ਬਾਰਾਂ ਵੱਜ ਕੇ ਤੀਹ ਮਿੰਟ ਤੇ ਉਸ ਆਟੋ ਦੇ ਵਿੱਚੋਂ ਉਤਰਦੇ ਹੋਏ ਦਿਖਾਈ ਦਿੰਦੇ ਨੇ, ਜਿਹਦਾ ਕਿ ਕਈ ਅਖਬਾਰਾਂ ਨੇ ਜ਼ਿਕਰ ਵੀ ਕੀਤਾ ਹੋਇਆ। ਔਰ ਇੱਕ ਵੱਜ ਕੇ ਵੀਹ ਮਿੰਟ ਤੇ ਇਹਨਾਂ ਦੀ ਡੈੱਡ ਬੋਡੀ ਮੌਕਾ ਵਾਰਦਾਤ ਤੋਂ ਮਿਲਦੀ ਹੈ ਤੇ ਸਾਫ਼ ਜ਼ਾਹਿਰ ਹੈ ਕਿ ਪੰਜਾਹ ਮਿੰਟਾਂ ਦੇ ਵਿੱਚ ਵਿੱਚ ਇਹ ਵਰਕਸ਼ਾਪ ਚੌਂਕ ਤੋਂ ਡੀਐਸਪੀ ਸਾਹਿਬ ਵਰਕਸ਼ਾਪ ਚੌਂਕ ਤੋਂ ਮੌਕਾ ਵਾਰਦਾਤ ਤੱਕ ਪਹੁੰਚਦੇ ਨੇ ਔਰ ਉੱਥੇ ਉਹਨਾਂ ਦੀ ਡੈੱਡ ਬੋਡੀ ਮਿਲਦੀ ਹੈ। ਇਹਦੀ ਜਾਣਕਾਰੀ ਜ਼ਰੂਰ ਹਾਸਲ ਕਰਾਂਗੇ, ਪਰ ਜੋ ਹਜੇ ਤੱਕ ਪੁਸ਼ਟ ਜਾਣਕਾਰੀ ਮਿਲੀ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜੀ ਗੋਲੀ ਹੈਗੀ ਇਹਨਾਂ ਦੇ ਗਰਦਨ ਦੀ ਬੈਕ ਸਾਈਡ, ਗਰਦਨ ਦੀ ਬੈਕ ਸਾਈਡ ਤੇ ਗੋਲੀ ਦਾ ਨਿਸ਼ਾਨ ਹੈਗਾ, ਉੱਥੇ ਗੋਲੀ ਵੱਜੀ ਹੈ। ਪਰ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈਗੀ ਕਿ ਗੋਲੀ ਜਿਹੜੀ ਹੈਗੀ ਇਹਨਾਂ ਦੀ ਰਿਵਾਲਵਰ ਤੋਂ ਚੱਲੀ ਹੈ ਜਾਂ ਕਿਸੇ ਹੋਰ ਰਿਵਾਲਵਰ ਤੋਂ ਚੱਲੀ ਹੈ। ਪਰ ਮੌਕਾ ਵਾਰਦਾਤ ਤੋਂ ਡੀਐਸਪੀ ਸਾਹਿਬ ਦੀ ਜਿਹੜੀ ਰਿਵਾਲਵਰ ਸੀਗੀ, ਸਰਵਿਸ ਰਿਵਾਲਵਰ ਹੈਗੀ ਆ, ਉਹ ਵੀ ਨਹੀਂ ਮਿਲੀ ਹੈਗੀ। ਜੀ ਭਾਵਨਾ।
ਧੰਨਵਾਦ ਸੁਰਿੰਦਰ। ਇਹ ਸੀ ਮੇਰੇ ਸਹਿਯੋਗੀ ਸੁਰਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਡੀਐਸਪੀ ਕਤਲ ਮਾਮਲੇ ਦੇ ਵਿੱਚ ਜਿਹੜਾ ਵੱਡਾ ਖੁਲਾਸਾ ਹੋਇਆ ਕਿ ਡੀਐਸਪੀ ਦੀ ਗਰਦਨ ਤੇ ਗੋਲੀ ਵੱਜੀ ਆ, ਸਿਰ ਤੇ ਗੋਲੀ ਵੱਜੀ ਆ, ਗਰਦਨ ਦੀ ਬੈਕ ਸਾਈਡ ਤੋਂ ਗੋਲੀ ਮਾਰੀ ਗਈ ਹੈ, ਜਿਸ ਤੋਂ ਬਾਅਦ ਕਿ ਪੁਲਿਸ ਜਿਹੜੀ ਆ ਹੋਰ ਜਾਂਚ ਦੇ ਵਿੱਚ ਜੁਟ ਗਈ ਹੈ। ਦੱਸ ਦਈਏ ਕਿ ਕੱਲ ਹੀ ਡੀਐਸਪੀ ਦੀ ਨਹਿਰ ਦੇ ਕੋਲੋਂ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਜਾਂਚ ਦੇ ਵਿੱਚ ਜੁਟ ਗਈ ਸੀ ਤੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਸੀ। ਕਿਹਾ ਜਾ ਰਿਹਾ ਸੀ ਕਿ ਹੋ ਸਕਦਾ ਹੈ ਕਿ ਸੁਸਾਈਡ ਦਾ ਮਾਮਲਾ ਹੋ ਸਕਦਾ ਹੈ ਕਿ ਜਾਂ ਫਿਰ ਐਕਸੀਡੈਂਟ ਦਾ ਮਾਮਲਾ ਹੋ ਸਕਦਾ ਹੈ, ਜਿਸ ਤੋਂ ਬਾਅਦ ਕਿ ਅੱਜ ਜਿਹੜਾ ਵੱਡਾ ਖੁਲਾਸਾ ਹੋਇਆ ਕਿ ਡੀਐਸਪੀ ਦੇ ਗੋਲੀ ਲੱਗਣ ਦੇ ਨਾਲ ਜਿਹੜਾ ਇਹ ਕਤਲ ਜਿਹੜਾ ਹੋਇਆ ਹੈ।